ਇਹ ਟਾਈਮ ਤੋਂ ਟਾਈਮ 20 ਕਿਲੋ ਖੀਰੀ ਵੱਛੀ ਕੋਲੋਂ ਬਾਈ ਕਹਿੰਦਾ ਤਲਾ ਕੇ ਦੇ ਦਾਂਗੇ ਕੰਡੇ ਤੇ, ਨਾਲ ਵੀ ਵੱਛੀ ਰਹੂਗੀ। ਲੈ ਸੱਜਣੋ, ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਬਾਈ ਮੌਂਟੀ ਕੋਲੋਂ ਤਿੰਨ ਵੈੜਾਂ ਲੱਗੀਆਂ ਦਿਖਾਉਣਾ। ਦੋ ਤਾਂ ਜਰਸੀ 'ਚ ਪੈਂਦੀਆਂ ਦਿਖਾ ਦਾਂਗੇ ਤੇ ਇੱਕ ਮੰਨ ਲਓ ਆਹ ਦਿਖਾ ਦਾਂਗੇ। ਇਹ HF ਆ ਗਈ, 20 ਕਿਲੋ ਦੁੱਧ ਤਿਆਰ ਆ ਤੇ ਦੰਦੋਂ ਇਹ ਬਾਈ ਕਹਿੰਦਾ ਖੀਰੀ ਆ, ਨਾਲ ਵੀ ਵੱਛੀ ਆ ਗਈ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਟੋਟਲ ਤਿੰਨ ਪਸ਼ੂ ਨੇ, ਕੰਮ ਹੈਗਾ ਵਪਾਰ ਦਾ। ਰੂਟੀਨ 'ਚ ਇਹ ਸੱਜਣ ਕੋਲੇ ਹੁਣ ਗਾਵਾਂ ਤਕਰੀਬਨ ਤਕਰੀਬਨ ਆਇਆ ਕਰਨਗੀਆਂ। ਹੋਰ ਮੌਂਟੀ ਕਿਵੇਂ ਆ?
ਠੀਕ ਹੈ ਜੀ।
ਆ ਜਾ ਉਰਲੇ ਬੰਨੇ ਆ ਜਾ। ਚੜ੍ਹਦੀ ਕਲਾ?
ਚੜ੍ਹਦੀ ਕਲਾ ਜਾਉ ਵੀਰੇ।
ਆ ਨੰਬਰ ਬੋਲ ਦਿਓ ਜੀ।
ਨੰਬਰ 98724 34592 ਵੀਰੇ।
98724 34592।
34592।
ਤੇ ਸ਼ੁਰੂਆਤ ਫਿਰ ਵੱਡੀ ਵੈੜ ਤੋਂ ਕਰ ਦਈਏ।
ਕਰ ਦੋ।
ਮਾਰ ਮਾਰ ਲੱਭੀ ਕੈਮਰਾ। ਸੁਭਾਅ ਦੀ ਠੰਡੀ ਐ?
ਸੁਭਾਅ ਦੀ ਜਮਾ ਠੰਡੀ ਹੈ ਵੀਰੇ,
ਇੱਥੋਂ ਕਰਾ ਲੱਭੀ ਚੈੱਕ, ਫਾੜੀ ਵਾਲਾ ਅਡਰ ਆ ਗਿਆ। ਦੰਦੋਂ ਪਿਓਰ ਖੀਰੀ ਆ ਗਈ ਮੌਂਟੀ?
ਪਿਓਰ ਖੀਰੀ ਹੈ ਵੀਰੇ।
ਦੁੱਧ ਆਪਣਾ ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ 20 ਕਿਲੋ ਵੀਰੇ, ਨੈਟ ਜਮਾ ਐਨ ਕੰਡੇ ਵਾਲਾ।
ਕੰਡੇ ਤੋਲਣ ਵਾਲਾ।
ਕੰਡੇ ਜਮਾ ਤੋਲਣ।
ਨਾਲ ਵੀ ਵੱਛੀ ਆ?
ਮਗਰ ਵੱਛੀ ਹੈ ਵੀਰੇ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਨੂੰ ਪੰਜਵਾਂ ਛੇਵਾਂ ਦਿਨ ਹੈ ਵੀਰੇ ਅੱਜ।
5 ਤੋਂ 6 ਦਿਨ ਦੀ ਸੂਈ, 20 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ।
ਕੰਡੇ ਵਾਲਾ ਤਿਆਰ ਹੈ ਵੀਰੇ।
ਕੱਢ ਲਾ, ਕੱਢ ਲਾ, ਐਂ ਦੀ ਕੱਢ ਲਾ, ਕੋਈ ਚੱਕਰ ਨਹੀਂ। ਤੇ ਬਾਕੀ ਮੰਨ ਲਓ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਕੱਦ ਵੀ ਚੰਗਾ ਤੇ ਹਵਾਨਾ ਤੇ ਮੰਨ ਲਓ ਬਾਹਰ ਵਾਲੀਆਂ ਵੈੜਾਂ ਨਾਲ ਦੀ ਰੱਖਦੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਮੌਸਮ ਥੋੜਾ ਜਿਹਾ ਧੁੰਦ ਵਾਲਾ, ਉਸ ਹਿਸਾਬ ਨਾਲ ਕਰ ਲਓ ਐਡਜਸਟਮੈਂਟ। ਲੈ ਚੱਲ ਮਾੜੀ ਜਿਹੀ ਇੱਧਰਲੇ ਬੰਨੇ ਲੈ ਚੱਲ ਮੋਂਟੀ। ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਜਮਾ ਪੋਲੀ ਵੀਰੇ।
ਇਹ ਹੱਥੀ ਚਵਾਈ ਤੇ ਆ ਕਿ ਮਸ਼ੀਨੀ ਤੇ ਆ?
ਹੱਥੀ ਵਾਲੀ ਹੈ ਵੀਰੇ।
ਹੱਥੀ ਚਵਾਈ ਤੇ।
ਹੱਥੀ ਚੋਨੇ ਆਪਾਂ।
ਇਹਦਾ ਪਤਾ ਤਾਂ ਨਹੀਂ ਕਿਹੜੇ ਸੀਮਨ ਦੀ ਆ ਆਪਾਂ?
ਨਾ ਵੀਰੇ, ਆਪਾਂ ਨੂੰ ਉਹਦਾ ਨਹੀਂ ਪਤਾ ਹੈਗਾ।
ਠੀਕ ਹੈ।
ਉਹ ਪਤਾ ਕਰਕੇ ਦੇ ਦਾਂਗੇ, ਆਪਣੇ ਉਰੋਂ ਹੀ ਆਈ ਹੈ ਇਹ ਪਿੰਡ।
ਓਕੇ, ਲੋਕਲੀ ਲਈ ਆ?
ਲੋਕਲ ਲਈ ਹੈ ਵੀਰੇ।
ਠੀਕ ਆ ਗੱਲ। ਇਹ ਬਾਈ ਕਹਿੰਦਾ ਲੋਕਲ ਲਈ ਵੀ ਆ, ਉਹ ਸਾਰੀ ਡਿਟੇਲ ਪੁੱਛ ਕੇ ਦੇ ਦਾਂਗੇ ਫਾਰਮ ਚੋਂ ਵੀ ਕਿਹੜੇ ਸੀਮਨ ਦੀ ਆਪ ਆ ਤੇ ਕਿਹੜੇ ਦੀ ਨਾਲ ਇਹਦੇ ਆ ਗਈ ਮੰਨ ਲਓ ਵੱਛੀ। ਤੇ 20 ਕਿਲੋ ਦੁੱਧ ਮੋਂਟੀ ਕੰਡੇ ਲਵਾ ਦਾਂਗੇ ਡੰਗ?
ਵੱਛੀ। ਕੰਡੇ ਹਾਂ ਵੀਰੇ, ਜਮਾ ਐ ਨੈਟ ਤੋਲ ਕੇ ਦੇ ਦਾਂਗੇ 20 ਕਿਲੋ ਆਪਾਂ।
ਠੀਕ ਹੈ ਗੱਲ। ਤੇ ਨਾਲ ਵੀ ਵੱਛੀ ਤੇ ਆਪ ਦੰਦੋਂ ਖੀਰੀ ਰਹੂਗੀ।
ਆਪ ਖੀਰੀ ਹੈ ਵੀਰੇ ਜਮਾ।
ਕੱਦ ਆ ਗਿਆ ਸੱਜਣੋ ਚੰਗਾ ਤੇ ਦੰਦੋਂ ਆ ਗਈ ਖੀਰੀ ਲੱਭੀ। ਇੱਥੋਂ ਕਰਾ ਦੀ ਚੈੱਕ ਤੇ ਵੱਛੀ ਤੇ ਜ਼ਰੂਰ ਮਾਰਦੀ ਕੈਮਰਾ ਨਾਲ।
ਵੱਛੀ ਦਾ ਪਿਓਰ ਤੋਹਫਾ ਹੈ ਵੀਰੇ।
ਵੱਛੀ ਚੈੱਕ ਕਰਾ ਕੇ ਤੇ ਉਦੋਂ ਬਾਅਦ ਆ ਵੱਛੀ ਤੇ ਮਾਰਨੀ ਇੱਥੇ। ਇਹ ਟਾਈਮ ਤੋਂ ਟਾਈਮ 20 ਕਿਲੋ ਖੀਰੀ ਵੱਛੀ ਕੋਲੋਂ ਬਾਈ ਕਹਿੰਦਾ ਤਲਾ ਕੇ ਦੇ ਦਾਂਗੇ ਕੰਡੇ ਤੇ, ਨਾਲ ਵੀ ਵੱਛੀ ਰਹੂਗੀ। ਤੇ ਮੋਂਟੀ ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਇਹਦਾ ਜਮਾ ਨੈਟ 1.20 ਦੀ ਦੇਣੀ ਆਪਾਂ।
1 ਲੱਖ ਤੇ ਉਹ ਨਵਾ ਜੇ ਦਿੱਤੀ ਠੰਡ ਠੀਕ ਹੈ ਗੱਲ, ਉਹਦੇ ਕਰਕੇ ਰੰਗ ਜਿਹਾ ਘੱਟ ਉਗੜੂਗਾ।
20,000 ਦੀ। ਹਾਂ, ਨਵਾਈ ਹੋਈਆਂ ਨੇ।
ਬਿਲਕੁਲ ਤਾਜ਼ੀਆਂ, ਕਿਉਂਕਿ ਗਿੱਲੀ ਪਈ ਆ ਵੈੜ ਹਜੇ, ਸੁੱਕ ਕੇ ਥੋੜੀ ਜਿਹੀ ਮੈਂ ਕਹੂੰਗਾ ਹੋਰ ਬਣ ਜਾਣੀ ਹੈ ਨਾ ਗੱਲਬਾਤ। 1 ਲੱਖ ਤੇ 20 ਚੋਂ ਮਾਣ ਤਾਨ ਛੋਟ ਛੱਪਾ ਹੋ ਜੂ।
ਮਾਣ ਤਾਨ ਕਰ ਦਾਂਗੇ ਵੀਰੇ।
ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ 2 ਨੰਬਰ ਵਾਲੀ ਜਰਸੀ ਤੇ ਕੈਮਰਾ ਅੱਲੇ ਆ ਮੋਂਟੀ ਨੂੰ ਵੀ। ਹਾਂ, ਇਹ ਆ ਗਈ ਸੱਜਣੋ ਜਰਸੀ ਚ ਪੈਂਦੀ, ਹਾਈਟ ਵੀ ਜਰਸੀ ਵਾਲੀ ਆ ਗਈ। ਉਹਦੇ ਕੋਲ ਖੜੀ ਇਹਨੂੰ ਛੋਟੀ ਪਾਉਂਗੇ ਕਿਉਂਕਿ ਜਰਸੀ ਨਸਲ ਦਾ ਕੱਦ ਜਿੱਡਾ ਕੁ ਹੁੰਦਾ ਉਹ ਹਿਸਾਬ ਨਾਲ ਆ। ਤੇ ਥਣ ਇਹਨੂੰ ਮੱਝਾਂ ਨਾਲ ਦਾ ਲੱਗਿਆ। ਮੋਂਟੀ ਸੂਆ ਕਿਹੜਾ ਦਾ ਬਾਈ?
ਸੂਆ ਦੂਜਾ ਵੀਰੇ ਇਹਦਾ।
ਆ ਲੈ ਚੱਲ ਥੋੜੀ ਇੱਧਰ ਨੂੰ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਚਾ ਹੈ ਵੀਰੇ।
ਇਹ ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਵੀ ਪੰਜਵਾਂ ਛੇਵਾਂ ਦਿਨ ਹੀ ਹੈ ਵੀਰੇ ਅੱਜ।
ਇਹਦੇ ਕੋਲ ਕਿੰਨੀ ਕੁ ਬੌਲੀ ਹਾਜ਼ਰ ਆ ਬਾਈ?
ਇਹਦੇ ਲਈ ਹੈਗਾ 12 ਕਿਲੋ ਵੀਰੇ ਹੁਣ।
12 ਹੈਗਾ ਟਾਈਮੋ ਟਾਈਮ?
ਇਸ ਟਾਈਮ ਹਾਂ ਵੀਰੇ।
ਤਸੱਲੀ ਕਰਾ ਦਾਂਗੇ ਜਿਹੜਾ ਭਰਾ।
ਤਸੱਲੀ ਜਮਾ ਐਨ ਓਕੇ।
ਠੀਕ ਆ ਗੱਲ। ਆ ਥੋੜਾ ਟਕਾਈ ਨਾਲ ਲੈ ਚੱਲ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਠੰਡੀ ਹੈ ਵੀਰੇ, ਜਮਾ ਰੂ ਵਰਗੀ ਧਾਰ ਹੈ।
ਮੋਟਾ ਚਵਾ ਜਿਵੇਂ ਜਿੱਦਾਂ ਦਾ ਥਣ ਹੈ।
ਜਮਾ ਐਨ ਵੀਰੇ ਮੱਝਾਂ ਨਾਲ ਦਾ ਹੈ।
ਠੀਕ ਹੈ ਗੱਲ। 5 ਦਿਨਾਂ ਦੀ ਸੂਈ, 12 ਕਿਲੋ ਬੌਲੀ ਹਾਜ਼ਰ ਆ ਤੇ ਪੀਕ ਲੈਵਲ ਤੇ ਕਿੰਨਾ ਕੁ ਚਵਾ ਦੂਗੀ?
15 ਕਿਲੋ ਦੇ ਦੂ ਵੀਰੇ।
15 ਕਿਲੋ ਤੇ 12 ਦਾ ਅੱਜ ਤਿਆਰੀ ਦੀ ਆ ਗਿਆ।
ਹਾਂ, ਅੱਜ 12 ਤਿਆਰ ਹੈ, ਟਾਈਮ ਤੋਂ ਟਾਈਮ ਜਮਾ 12 ਕਿਲੋ ਹੈ ਵੀਰੇ ਨੈਟ।
ਟਾਈਮ ਤੋਂ ਟਾਈਮ ਚੋਣ ਵਾਲਾ ਕਹਿ ਲਈਏ। ਆ ਥਣਾਂ ਤੇ ਮਾਰਦੀ ਲੱਭੀ ਕੈਮਰਾ, ਥਣ ਮੋਟਾ ਲੱਗਿਆ ਜਿਵੇਂ ਮੱਝਾਂ ਦਾ ਥਣ ਲੱਗਿਆ ਹੁੰਦਾ ਨਾ। ਉਰਲੇ ਬੰਨੇ ਹੋ ਜਾ ਬਾਈ ਮਾੜ ਜਾ, ਇੱਥੋਂ ਬੱਚੇ ਤੇ ਵੀ ਮਾਰਦੀ ਕੈਮਰਾ।
ਹਾਂ ਵੀਰੇ ਜਮਾ।
ਇਹਦੇ ਮੋਂਟੀ ਕਿੰਨੇ ਪੈਸੇ ਲੈ ਲਾਂਗੇ ਅੱਜ?
ਇਹ ਵੀਰੇ ਜਮਾ ਐਨ 55,000 ਦੀ ਹਾਂ ਨਾ ਦੇ ਦਾਂਗੇ ਆਪਾਂ।
ਜੈਸ ਨੋ ਜੀ, ਰੇਟ ਨਹੀਂ ਮੰਗਣਾ।
ਜੈਸ ਨੋ ਜਮਾ 50 ਰੇਟ ਨਹੀਂ ਮੰਗਣਾ, ਜਮਾ 55,000 ਦੀ ਨੈਟ ਦੇ ਦੇਵਾਂਗੇ।
ਠੀਕ ਹੈ ਗੱਲ, ਮੁੱਲ ਨਹੀਂ ਬਾਈ ਕਹਿੰਦਾ ਮੰਗਣਾ। ਇਹ ਜੈਸ ਨੋ 55 ਦੀ ਹੋ ਜੂ, ਦੁੱਧ ਮੱਝਾਂ ਵਰਗਾ ਪਿਆ ਦੂ, ਫੈਟ ਵੀ ਚੰਗੀ ਆਊਗੀ ਤੇ ਨਾਲ ਇਹਦੇ ਆ ਗਿਆ ਮੇਲ ਕਾਫ, ਹਾਈਟ ਮੀਡੀਅਮ ਆ ਗਈ ਹਨਾ।
ਫੈਂਟ ਵੀ ਚੰਗੀ ਹੈ, ਮੀਡੀਅਮ ਵੀਰੇ।
ਤੇ ਹੁਣ ਮਾਰਦੇ ਆ ਬੈਡ ਤੇ ਕੈਮਰਾ। ਇਹ ਚ ਜਾਨ ਜੂਨ ਚੰਗੀ ਆ ਮੋਂਟੀ ਹਨਾ, ਠੰਡੀ ਸੁਭਾਅ ਦੀ ਵੀ ਜਮਾ।
ਇਹ ਜਾਨ ਵਾਲੀ ਹੈ ਵੀਰੇ ਜਰਸੀ ਜਮਾ ਜਮਾ ਰੂ ਵਰਗੀ ਵੀਰੇ, ਕੁਛ ਵੀ ਨਹੀਂ ਕਹਿੰਦੀ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਗਰ ਵੀ ਬੱਚਾ ਹੈ ਵੀਰੇ।
ਇਹਦੇ ਨਾਲ ਬੱਚਾ ਆ ਗਿਆ। ਠੀਕ ਆ ਗੱਲ। ਇਹਦਾ ਸੂਆ ਕਿਹੜਾ ਰਹੂਗਾ ਬਾਈ?
ਇਹਦਾ ਪਹਿਲਾ ਹੈ ਵੀਰੇ, ਪਲੂਣ ਹੈ ਇਹ।
ਪਹਿਲਣ। ਓਕੇ, ਦੰਦੋਂ ਤਾਂ ਨਹੀਂ ਦੇਖੀ ਕਿਵੇਂ?
ਦੰਦੋਂ ਨਹੀਂ ਦੇਖੀ ਬਈ।
ਠੀਕ ਆ ਗੱਲ। ਆ ਲੈ ਚੱਲ ਲੈ ਚੱਲ। ਸੂਆ ਪਹਿਲਾ ਤੇ ਲੰਬੀ ਬਹੁਤ ਆ ਹਨਾ।
ਲੰਬੀ ਹੈ, ਪੰਜਾਬ ਵਾਲੀ ਹੈ ਪਿਓਰ ਵੀਰੇ।
ਆ ਲੰਬਾਈ ਆ ਗਈ ਫੁੱਲ ਆ ਤੇ ਆਰਡਰ ਇਹ ਮੰਨ ਲਓ ਬਿਲਕੁਲ ਠੋਸ ਆ ਗਿਆ। ਚਬਾਈ ਚੌਲ ਉਹ ਤਾਂ ਨਹੀਂ ਮੰਨਦੀ।
ਨਾ ਕੁਛ ਵੀ ਨਹੀਂ ਕਹਿੰਦੀ ਵੀਰੇ, ਜਮਾ ਐਨ ਠੰਡੀ ਸੀਲ ਹੈਗੀ।
ਠੀਕ ਆ ਗੱਲ। ਆ ਚਬਾਈ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਰਹੂਗੀ, ਔਲ ਫੌਲ ਨਹੀਂ ਬਣਾਉਂਦੀ। ਥੋੜਾ ਟਕਾਈ ਨਾਲ ਲੈ ਚੱਲ। ਨਾਲ ਇਹਦੇ ਵੀ ਬੱਚਾ ਆ ਗਿਆ ਬਾਈ।
ਇਹਦੇ ਮਗਰ ਵੀ ਬੱਚਾ ਵੀਰੇ।
ਇਹਦਾ ਸੂਆ ਕਿੰਨੇ ਦਿਨ ਦਾ ਹੋ ਗਿਆ?
ਇਹਦਾ ਤੀਜਾ ਦਿਨ ਹੈ ਵੀਰੇ ਅੱਜ।
ਅੱਜ ਤੀਜਾ ਦਿਨ ਆ। ਇਹਦੇ ਕੋਲ ਤਾਂ ਬੋਲਾ ਕਿੰਨਾ ਤਿਆਰ ਆ ਮੋਂਟੀ ਅੱਜ?
ਇਹਦੇ ਥੱਲੇ 10 ਕਿਲੋ ਹੈ ਵੀਰੇ ਜਮਾ ਐਨ ਟਾਈਮੋ ਟਾਈਮ ਵੀਰੇ, ਜਮਾ ਐਨ ਤਸੱਲੀ ਵਾਲਾ ਵੀਰੇ।
10 ਕਿਲੋ ਟਾਈਮੋ ਟਾਈਮ ਤਸੱਲੀ ਵਾਲਾ। ਠੀਕ ਆ ਗੱਲ। ਡੰਗ ਤੋਂ ਡੰਗ ਆਪਾਂ ਚਵਾ ਕੇ ਦੇ ਦਾਂਗੇ ਜੇ ਕਿਸੇ ਭਰਾ ਨੇ ਤਸੱਲੀ ਕਰਾਉਣੀ ਹੈ।
ਚਵਾ ਕੇ ਜਮਾ ਐਨ ਵੀਰੇ, ਚਾਹੇ ਚਾਰ ਟਾਈਮ ਚੋ ਕੇ ਲੈ ਜਾ ਆਪਣੇ ਲਵੇ।
ਠੀਕ ਆ ਗੱਲ। ਇਹ ਇੱਥੋਂ ਮਾਰਦੀ ਲੱਭੀ ਕੈਮਰਾ ਇੱਕ ਵਾਰੀ ਆਰਡਰ ਤੇ ਓਏ। ਥੋੜਾ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਤਾਜ਼ੀ ਨਵਾਈਆਂ ਪਈਆਂ, ਗਿੱਲੀਆਂ ਥੋੜੀਆਂ ਜਾਂ ਰੰਗ ਜਾਂ ਤਾਂ ਨਹੀਂ ਉਗੜਦਾ। ਇੱਥੋਂ ਥਣ ਕਰਾ ਦੀ ਚੈੱਕ। ਥਣ ਇਹਦਾ ਵੀ ਮੈਂ ਕਹੂੰਗਾ ਬਾਈ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਜਮਾ ਐਨ ਮੱਝਾਂ ਨਾਲ ਦਾ ਮੋਟੀ ਧਾਰ ਹੈ ਵੀਰੇ।
ਤੇ ਦੁੱਧ ਵੀ ਤੁਹਾਨੂੰ ਇਹ ਦੱਸਦਾ ਨਾ, ਇਹਨਾਂ ਦੀ ਫੈਟ ਵੀ ਮੱਝਾਂ ਦੇ ਲਗਭਗ ਆਉਂਦੀ ਆ ਤਕਰੀਬਨ 5, 5.5, 6 ਤੱਕ ਵੀ ਆ ਜਾਂਦੀ ਆ ਜਰਸੀ ਦੀ ਫੈਟ।
6 ਤੱਕ ਆਉਂਦੀ ਹੈ ਵੀਰੇ। ਹਾਂ
ਜਿਹੜਾ ਭਰਾ ਕਹੂੰਗਾ ਮੱਝ ਤੇ ਨਹੀਂ ਪੈਸੇ ਜ਼ਿਆਦੇ ਲਾ ਸਕਦਾ, ਉਹ ਮਤਲਬ ਕੱਟੀਆਂ ਦੇ ਮੁੱਲ 'ਚ ਹੀ ਦੇ ਦਾਂਗੇ ਨਾ।
ਜਮਾ ਐਨ ਵੀਰੇ।
ਇਹਦਾ ਰੇਟ ਕੀ ਰਹੂਗਾ ਮੋਂਟੀ?
ਇਹ ਜਮਾ 60,000 ਦੀ ਦੇਣੀ ਵੀਰੇ ਆਪਾਂ, ਉਹ 55 ਦੀ।
ਇਹ 60 ਦੀ, ਉਹ 55 ਦੀ। ਜੇ ਕੋਈ ਭਰਾ ਦੋਨੀ ਲੈਂਦਾ ਇਹ
ਦੋ ਜੋੜੇ ਚ ਮਾਨਤਾਨ ਕਰ ਦਾਂਗੇ ਵਧੀਆ ਵੀਰੇ, ਛੱਡ ਦਾਂਗੇ ਵੀਰੇ ਜਮਾ।
5000 ਛੱਡ ਦਾਂਗੇ ਜੋੜੇ 'ਚ। ਆ ਇੱਕੋ ਰੇਟ ਹੀ ਹੋ ਜਾਣਗੀਆਂ 55 55 ਨੂੰ।
ਆ 55 55 ਦੀ ਕਰ।
ਇੱਕ 10 ਦਾ ਜੋੜਾ ਹੋ ਗਿਆ, ਇੱਕ 10 ਦਾ ਇਹ ਜੋੜਾ ਹੋ ਗਿਆ, ਇੱਕ 20 ਦੀ ਹੋ ਗਈ ਉਹ।
ਹਾਂ, ਇੱਕ 10 ਦਾ ਜੋੜਾ ਕਰਦਾ, ਇੱਕ 20 ਦੀ ਹੋ ਗਈ,
2 3 ਲੱਖ ਮੇਰਾ ਖਿਆਲ 2 ਲੱਖ ਤੇ
2,30,000 ਹੋ ਗਿਆ।
2.30 ਹੋ ਗਿਆ। ਜੇ ਕੋਈ ਤਿੰਨ ਹੀ ਲੈਂਦਾ ਹੋਇਆ ਮੋਂਟੀ ਇਹ
ਹਾਂ, 2,20,000 ਦੀਆਂ ਦੇ ਦਾਂਗੇ ਵੀਰੇ, 10 ਹੋਰ ਛੱਡ ਦਾਂਗੇ।
ਦਸੇ ਹੋਰ ਛੱਡ ਦਾਂਗੇ। ਠੀਕ ਹੈ ਗੱਲ। 2.20 ਦੀਆਂ ਬਾਈ ਕਹਿੰਦਾ ਤਿੰਨੇ ਵੈੜੇ ਹੀ ਦੇ ਦਾਂਗੇ ਜੇ ਕੋਈ ਭਰਾ ਤਿੰਨ ਲੈਂਦਾ। ਇਹਦੇ ਕੋਲੇ 10 ਕਿਲੋ ਬੋਲਾ, ਤੀਜਾ ਦਿਨ ਸੂਈ ਨੂੰ। ਇਹ ਵੱਛੀ ਕੋਲ 12 ਕਿਲੋ ਬੋਲਾ ਤੇ ਆਖੀਰੀ ਬੈੜ ਕੋਲੇ 20 ਕਿਲੋ ਕੰਡੇ ਤੋਲਣ ਵਾਲਾ ਹਾਜ਼ਰ ਦੁੱਧ ਆ ਗਿਆ ਇਹਦੇ ਕੋਲੇ। ਨਾਲ ਆ ਗਈ ਵੱਛੀ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੰਬਰ 98724 ਵੀਰੇ 34592। ਆਪਣਾ ਪਿੰਡ ਖੀਵਾ ਦਿਆਲੂ ਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ ਆ ਗਈ।
ਪਿੰਡ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਚੋ ਕੇ ਲੈ ਜਿਓ। ਧੰਨਵਾਦ ਜੀ।